ਤੁਸੀਂ ਵੀ ਆਓ ਅੱਗੇ, ਇੱਧਰ
ਮੈਂ ਆਸ਼ਾ ਵਰਕਰ ਸੀ, ਮੈਨੂੰ ਕੋਈ ਉਮੀਦ ਨਹੀਂ ਸੀ। ਮੈਂ ਮਲਟੀਪਰਪਸ ਹੈਲਥ ਵਰਕਰ ਦਾ ਕਰਿਆ ਹੋਇਆ ਸੀ, ਡਿਪਲੋਮਾ ਲਿਆ ਹੋਇਆ ਸੀ, ਬਟ ਮੈਨੂੰ ਕੋਈ ਵੀ ਉਮੀਦ ਨਹੀਂ ਸੀ ਵੀ ਮੇਰਾ ਇਹ 'ਚ ਰੈਗੂਲਰ ਜੋਬ 'ਚ ਨੰਬਰ ਪਊਗਾ। ਬਿਨਾਂ ਕਿਸੇ ਸਿਫਾਰਿਸ਼ ਦੇ ਸਿਰਫ ਮੈਰਿਟ ਬੇਸ ਤੇ ਭਰਤੀ ਹੋਈ ਹੈ। ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਹਾਂਜੀ, ਕੀ ਨਾਮ ਹੈ ਜੀ, ਕਿਹੜੀ ਸੰਸਥਾ?
ਮੇਰਾ ਨਾਮ ਡਾਕਟਰ ਵਾਹਿਦ ਮੁਹੰਮਦ ਹੈ। ਮੈਂ ਪੰਜਾਬ ਜਿਹੜੀ National Health Mission Employees Union ਹੈ, ਉਹਦਾ ਸੂਬਾ ਪ੍ਰਧਾਨ ਹਾਂ। ਅੱਜ ਮੰਤਰੀ ਜੀ ਮਲੇਰਕੋਟਲਾ ਵਿਖੇ ਪਹੁੰਚੇ ਸੀ ਤੇ ਯੂਨੀਅਨ ਵੱਲੋਂ ਉਹਨਾਂ ਨੂੰ ਸਾਡੀਆਂ ਜਿਹੜੀਆਂ ਜਾਇਜ਼ ਤੇ ਹੱਕੀ ਮੰਗਾਂ ਦੇ ਸੰਬੰਧ 'ਚ ਇੱਕ ਯਾਦ ਪੱਤਰ ਦਿੱਤਾ ਗਿਆ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਨੈਸ਼ਨਲ ਹੈਲਥ ਮਿਸ਼ਨ ਦੇ ਵਿੱਚ ਲਗਭਗ 9000 ਮੁਲਾਜ਼ਮ ਪਿਛਲੇ 18 ਸਾਲਾਂ ਤੋਂ ਕੰਮ ਕਰ ਰਿਹਾ ਹੈ ਔਰ ਬੜੇ ਅਫਸੋਸ ਦੀ ਗੱਲ ਹੈ ਕਿ 18 ਸਾਲਾਂ ਤੋਂ ਕੰਟਰੈਕਟ ਬੇਸ ਤੇ ਕੱਚੇ ਕਾਮਿਆਂ ਦੇ ਤੌਰ ਤੇ ਨੈਸ਼ਨਲ ਹੈਲਥ ਮਿਸ਼ਨ ਦੇ ਵਿੱਚ ਭਰਤੀ ਕੀਤੀ ਗਈ ਸੀ ਔਰ ਲਗਾਤਾਰ 18 ਸਾਲਾਂ ਤੋਂ ਜਿਹੜੀ ਸਰਕਾਰੀ ਲੁੱਟ ਹੈ ਮੁਲਾਜ਼ਮਾਂ ਦੀ ਕਿਰਤ ਦੀ, ਉਹ ਜਾਰੀ ਹੈ। ਸੋ ਅੱਜ ਮੰਤਰੀ ਸਾਹਿਬ ਨੂੰ ਉਹਦੇ ਸੰਬੰਧ ਦੇ ਵਿੱਚ ਦੱਸਿਆ ਗਿਆ। ਹਾਲਾਂਕਿ ਇਸ ਸਰਕਾਰ ਨਾਲ ਸਾਡੀ ਯੂਨੀਅਨ ਦੀਆਂ 32 ਮੀਟਿੰਗਾਂ ਹੋ ਚੁੱਕੀਆਂ ਨੇ। 32 ਮੀਟਿੰਗਾਂ ਦੇ ਵਿੱਚ ਸਰਕਾਰ ਨੇ ਹਰ ਮੀਟਿੰਗ 'ਚ ਇਹੀ ਕਿਹਾ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਉਹ ਜਾਇਜ਼ ਨੇ ਤੇ ਬਹੁਤ ਜਲਦੀ ਪੂਰਾ ਕਰਾਂਗੇ। ਸੈਲਰੀ ਰਿਵੀਜ਼ਨ ਨੂੰ ਲੈ ਕੇ ਤੁਸੀਂ ਹੈਰਾਨ ਹੋਵੋਗੇ ਕਿ ਨੈਸ਼ਨਲ ਹੈਲਥ ਮਿਸ਼ਨ ਦੇ ਮੁਲਾਜ਼ਮਾਂ ਦੀ ਜਿਹੜੀ ਤਨਖਾਹ ਆ, ਹਾਲਾਂਕਿ ਉਹਨਾਂ ਦੀ ਯੋਗਤਾ ਬਰਾਬਰ ਹੈ, ਉਹਨਾਂ ਦੀ ਪੋਸਟ ਬਰਾਬਰ ਹੈ, ਉਹਨਾਂ ਦਾ ਕੰਮ ਬਰਾਬਰ ਹੈ, ਉਹਨਾਂ ਨੂੰ ਭਰਤੀ ਕਰਨ ਦੀ ਪ੍ਰਕਿਰਿਆ ਵੀ ਬਰਾਬਰ ਹੈ, ਪਰ ਤਨਖਾਹਾਂ ਦੇ ਵਿੱਚ ਚਾਰ ਗੁਣਾ ਦਾ ਫਰਕ ਹੈ। ਸੋ ਇਹ ਭੇਦਭਾਵ ਹੈ ਜਿਹੜਾ ਇਹ ਬੰਦ ਹੋਣਾ ਚਾਹੀਦਾ ਹੈ। ਦੂਸਰਾ, ਨੈਸ਼ਨਲ ਹੈਲਥ ਮਿਸ਼ਨ ਦੇ ਮੁਲਾਜ਼ਮਾਂ ਦੀ ਇਹ ਮੁੱਖ ਮੰਗ ਹੈ ਕਿ ਜੇਕਰ ਸਾਡੀਆਂ ਯੋਗਤਾਵਾਂ ਬਰਾਬਰ ਨੇ, ਕੰਮ ਬਰਾਬਰ ਹੈ ਔਰ ਸਾਡਾ ਜਿਹੜਾ ਕੰਮ ਕਰਨ ਦਾ ਤਰੀਕਾ ਬਰਾਬਰ ਹੈ, ਭਰਤੀ ਕਰਨ ਦੀ ਪ੍ਰਕਿਰਿਆ ਬਰਾਬਰ ਹੈ, ਤਾਂ ਤਨਖਾਹਾਂ ਵੀ ਬਰਾਬਰ ਹੋਣੀਆਂ ਚਾਹੀਦੀਆਂ ਨੇ। ਸੋ ਇਸ ਸੰਬੰਧ ਦੇ ਵਿੱਚ ਮੰਤਰੀ ਜੀ ਨੂੰ ਮਿਲੇ ਸੀਗੇ। ਹਾਲਾਂਕਿ ਕੁਝ ਹੋਰ ਵੀ ਛੋਟੀਆਂ-ਮੋਟੀਆਂ ਮੰਗਾਂ ਨੇ, ਪਰੰਤੂ ਸਾਡੀ ਜਿਹੜੀ ਮੁੱਖ ਮੰਗ ਹੈ ਉਹ ਇਹ ਹੈਗੀ ਹੈ ਕਿ ਬਰਾਬਰ ਯੋਗਤਾ, ਬਰਾਬਰ ਕੰਮ ਤੇ ਬਰਾਬਰ ਤਨਖਾਹ।
ਪਹਿਲਾਂ ਵੀ ਕਦੇ ਮੀਟਿੰਗ ਤੁਹਾਡੀ ਮੰਤਰੀ ਜੀ ਨਾਲ ਹੋਈ ਹੈ?
ਮੰਤਰੀ ਜੀ ਨਾਲ ਮੈਂ ਦੱਸਿਆ ਸਰ, ਲਗਭਗ 32 ਮੀਟਿੰਗ ਹੋ ਚੁੱਕੀਆਂ।
ਕੀ ਆਸ਼ਵਾਸਨ ਦਵਾਇਆ ਮੀਟਿੰਗ ਵਿੱਚ?
ਹਰ ਮੀਟਿੰਗ ਦੇ ਵਿੱਚ ਇਹੀ ਆਸ਼ਵਾਸਨ ਦਿੱਤਾ ਗਿਆ ਕਿ ਬਹੁਤ ਜਲਦ ਕਰ ਦਾਂਗੇ। ਇਸ ਸਰਕਾਰ ਦੇ 3 ਸਾਲ ਨਿਕਲ ਗਏ, 3 ਸਾਲਾਂ 'ਚ ਤਾਂ ਇੱਕ ਪੈਸੇ ਦਾ ਵੀ ਮੁਲਾਜ਼ਮਾਂ ਨੂੰ ਕੋਈ ਫਾਇਦਾ ਨਹੀਂ ਹੋਇਆ। ਔਰ ਉਮੀਦ ਕਰਦੇ ਹਾਂ ਕਿ ਚਲੋ ਦੇਰ ਸਹੀ, ਸਰਕਾਰ ਜਾਗੂਗੀ ਤੇ ਜਿਹੜਾ 9000 ਕੱਚਾ ਮੁਲਾਜ਼ਮ ਪੰਜਾਬ ਦੇ ਸਰਕਾਰੀ ਹਸਪਤਾਲਾਂ, ਡਿਸਪੈਂਸਰੀਆਂ, ਵਾਰਡਾਂ 'ਚ ਦਿਨ ਰਾਤ ਕੰਮ ਕਰਦਾ ਹੈ, ਸਰਕਾਰ ਉਹਨਾਂ ਬਾਰੇ ਵੀ ਕੁਝ ਸੋਚੇ।
ਅਗਰ ਤੁਹਾਡੀ ਨਈ ਸਰਕਾਰ ਬਣਦੀ ਤਾਂ ਕੀ ਤੁਹਾਡੇ ਵੱਲੋਂ ਕਦਮ, ਇਸ ਕਦਮ ਚੁੱਕੇ ਜਾਣਗੇ?
ਦੇਖੋ, ਇੱਕ ਬੜਾ ਸਿੰਪਲ ਜਿਹਾ ਸੋਸ਼ੀਓਲੋਜੀ ਦਾ ਰੂਲ ਹੈ ਕਿ ਜਿੱਥੇ ਭੇਦਭਾਵ ਹੁੰਦਾ ਹੈ, ਫਿਰ ਉੱਥੇ ਵਿਰੋਧ ਵੀ ਹੁੰਦਾ ਹੈ। ਸੋ ਸਾਡਾ ਸਪਸ਼ਟ ਸੰਦੇਸ਼ ਹੈ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਕਿ ਚਾਹੇ ਲੁਧਿਆਣਾ ਦੀ ਜਿਮਨੀ ਚੋਣ ਹੋਵੇ ਜਾਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ, 9000 ਬੰਦਾ ਸੜਕਾਂ ਤੇ ਉਤਰੂਗਾ। ਹਰ ਵਿਧਾਨ ਸਭਾ 'ਚ, ਹਰ ਕਸਬੇ 'ਚ, ਹਰ ਹਲਕੇ 'ਚ ਜਾ ਕੇ ਸਰਕਾਰ ਦਾ ਅਸੀਂ ਵਿਰੋਧ ਕਰਾਂਗੇ ਤੇ ਘਰੋਂ ਘਰੀ ਪਰਚੇ ਵੰਡ ਕੇ ਸਰਕਾਰ ਦੀ ਪੋਲ ਖੋਲਾਂਗੇ।
ਮੈਡਮ, ਕੀ ਨਾਮ?
ਹਾਂਜੀ ਸਰ, ਮੇਰਾ ਨਾਮ ਮੁਨੱਵਰ ਜਹਾਂ, ਮਲੇਰਕੋਟਲਾ ਤੋਂ। ਮੈਂ state president 986 multipurpose health worker female union ਦੀ ਮਤਲਬ ਪ੍ਰੈਜ਼ੀਡੈਂਟ ਹੈ, ਸਟੇਟ ਪ੍ਰੈਜ਼ੀਡੈਂਟ। ਜਿਹੜਾ ਸਾਡਾ ਅੱਜ ਦਾ ਮੰਗ ਪੱਤਰ ਦੇਣ ਦਾ ਮਕਸਦ ਸੀਗਾ, ਅੱਜ ਸਿਹਤ ਮੰਤਰੀ ਸਾਹਿਬ ਸਾਡੇ ਮਲੇਰਕੋਟਲਾ ਆਏ ਸੀਗੇ। ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਡਾਕਟਰ ਵਾਹੀ ਸਾਹਿਬ ਨੇ ਦੱਸਿਆ ਕਿ ਅਸੀਂ 18 ਸਾਲ ਤੋਂ ਨਾ NHM 2211 ਦੇ ਵਿੱਚ ਵੰਡ ਕੇ ਅੰਡਰ ਕੰਟਰੈਕਟ ਦੇ ਵਿੱਚ ਜੌਬ ਕਰ ਰਹੇ ਸੀਗੇ। ਸਰਕਾਰ ਕੋਲ ਅਸੀਂ 18 ਸਾਲ ਤੋਂ ਲਗਾਤਾਰ ਧਰਨੇ ਰੈਲੀਆਂ ਲਾ ਰਹੇ ਸੀਗੇ ਕਿ ਸਾਨੂੰ ਸਾਡੀ ਪੋਸਟ ਤੇ ਸਾਨੂੰ ਪੱਕਾ ਕੀਤਾ ਜਾਵੇ, ਪਰ ਸਰਕਾਰ ਨੇ ਅਕਤੂਬਰ 2023 ਦੇ ਵਿੱਚ ਨਵੀਆਂ ਪੋਸਟਾਂ ਕੱਢੀਆਂ। ਅਸੀਂ ਉਸ ਪੋਸਟਾਂ ਤੇ ਦੁਬਾਰਾ ਅਪਲਾਈ ਕੀਤਾ, ਪੇਪਰ ਦਿੱਤਾ, ਮਾਰਕਸ ਲਿੱਤੇ, ਉਹਦੇ ਵਿੱਚ ਸੀਨੀਅਰਟੀ ਲਿਸਟਾਂ ਬਣੀਆਂ। ਸਾਰਾ ਕਹਿਣ ਦਾ ਮਕਸਦ ਇੱਕ ਨਵੇਂ ਮੁਲਾਜ਼ਮ ਦੀ ਤਰ੍ਹਾਂ ਸਾਨੂੰ ਵਾਚਿਆ ਗਿਆ। ਪਰ ਮੈਂ ਇਹ ਮੰਗ ਕਰਦੀ ਹਾਂ ਕਿ ਜਿਵੇਂ ਕਿ ਮੈਂ ਹਾਂ ਜਾਂ ਮੇਰੇ ਨਾਲ ਦੇ ਜਿੰਨੇ ਵੀ ਸਾਥੀ ਇਸ ਜੌਬ ਦੇ ਵਿੱਚ ਆਏ ਨੇ, ਕਿ ਸਾਨੂੰ 18 ਸਾਲ ਬਾਅਦ ਉਸੇ ਪੋਸਟ ਤੇ, ਉਸੇ ਮਹਿਕਮੇ ਤੇ, ਉਸੇ ਕੰਮ ਕਰਦਿਆਂ ਤੇ ਸਾਡੇ ਤੇ ਕੀ ਪਰਖ ਕਾਲ ਲੱਗਣਾ ਚਾਹੀਦਾ? ਕੀ ਅਸੀਂ ਉਸ ਕੰਮ ਦੇ ਕਾਬਿਲ ਨਹੀਂ ਹੈਗੇ? ਪਰਖ ਕਾਲ ਦਾ ਮਤਲਬ ਹੁੰਦਾ ਇੱਕ ਟ੍ਰੇਨਿੰਗ ਟਾਈਮ। ਸਾਨੂੰ ਤਾਂ ਵੈਸੇ ਹੀ 18 ਸਾਲ ਹੋ ਚੁੱਕੇ ਨੇ ਸਰ। ਸਾਡੀ ਪੁਰਜ਼ੋਰ ਅਪੀਲ ਹੈ ਕਿ ਸਾਡਾ ਜਿਹੜਾ ਪਰਖ ਕਾਲ ਨਾ ਲਾਇਆ ਜਾਵੇ, ਕਿਉਂਕਿ ਅਸੀਂ ਆਲਰੇਡੀ ਮਹਿਕਮੇ ਦੇ ਵਿੱਚ ਉਸੇ ਪੋਸਟ ਤੇ, ਉਸੇ ਜਗ੍ਹਾ ਤੇ, ਉਸੇ ਕੰਮ ਕਰਦੇ ਨੂੰ 18 ਸਾਲ ਹੋ ਚੁੱਕੇ। ਦੂਸਰੀ ਗੱਲ ਜਿਹੜੀ ਹੈਗੀ ਸਾਡੀ ਪੰਜਾਬ ਸਕੇਲ ਦੀ ਹੈ, ਕਿਉਂਕਿ 17/7/2020 ਤੋਂ ਬਾਅਦ ਜਿੰਨੇ ਵੀ ਮੁਲਾਜ਼ਮ ਰੱਖੇ ਗਏ ਨੇ, ਉਹਨਾਂ ਨੂੰ ਉਹਨਾਂ ਨੇ ਸੈਂਟਰ ਸਕੇਲ ਦਿੱਤਾ ਗਿਆ, ਜਿਹੜੀ ਕਿ ਅਸੀਂ ਪੂਰੀ ਜਿਹੜੀ ਨਿੰਦਾ ਕਰਦੇ ਇਸ ਚੀਜ਼ ਨੂੰ ਕਿ ਸਾਡੇ ਉੱਪਰ ਪੰਜਾਬ ਸਕੇਲ ਲਗਾਏ ਜਾਣ, ਕਿਉਂਕਿ ਸਾਡੇ ਤੋਂ ਪਹਿਲਾਂ ਦੇ ਜਿਹੜੇ ਮੁਲਾਜ਼ਮ ਹੈ, ਜੇ ਸਾਡੀ ਭਰਤੀ ਦੇਖੀ ਜਾਵੇ ਤਾਂ ਜਿਹੜੀ ਸਾਡੀ ਭਰਤੀਆਂ ਨੇ 2005, 6, 7 ਦੀਆਂ ਨੇ। 18 ਸਾਲ ਹੋ ਗਏ ਸਰ ਮਹਿਕਮੇ 'ਚ ਕੰਮ ਕਰਦੇ ਹੋ, ਤਾਂ ਅਸੀਂ ਤਾਂ ਪੁਰਾਣੇ ਮੁਲਾਜ਼ਮ ਹੋਏ ਨਾ, ਤਾਂ ਸਾਡੇ ਸਾਰੇ ਮੁਲਾਜ਼ਮਾਂ ਤੇ ਜਿਹੜੇ ਹੁਣ ਪੱਕੇ ਹੋਏ ਨੇ ਜਾਂ ਹੋਣ ਵਾਲੇ ਨੇ ਆਉਣ ਵਾਲੇ ਸਮੇਂ 'ਚ, ਸੈਂਟਰ ਸਕੇਲ ਛੱਡ ਕੇ ਸਰ ਸਾਡੇ ਤੇ ਪੰਜਾਬ ਸਕੇਲ ਲਾਗੂ ਕੀਤਾ ਜਾਵੇ। ਬਸ ਸਾਡਾ ਇਹੀ ਹੈ, ਕਿਉਂਕਿ ਸਾਡੀ ਜਿਹੜੀ ਅੱਗੇ ਜੌਬ ਹੈ ਬਹੁਤ ਘੱਟ ਰਹਿ ਗਈ। ਜਿਹੜੀ ਸਾਡੀ ਪਿਛਲੀ 18 ਸਾਲ ਦੀ ਸਰਵਿਸ ਆ, ਉਹਨੂੰ ਵੀ ਕਾਊਂਟ ਕੀਤਾ ਜਾਵੇ। ਦੇਖੋ, ਸਾਡੀ ਤਾਂ ਇਸ ਹਿਸਾਬ ਨਾਲ ਸਾਡੀ ਤਾਂ ਪ੍ਰਮੋਸ਼ਨ ਹੀ ਨਹੀਂ ਹੋਣੀ, ਕਿਉਂਕਿ ਮਹਿਕਮੇ ਦੇ ਵਿੱਚ ਸਾਨੂੰ ਪਤਾ ਕਿ ਜਿਹੜੀ ਪ੍ਰਮੋਸ਼ਨ ਹੈ ਉਹ 20 ਸਾਲ ਬਾਅਦ ਹੋਣੀ ਹੈ, ਤਾਂ ਸਾਡੀ ਤਾਂ 20 ਸਾਲ ਦੀ ਸਰਵਿਸ ਹੀ ਨਹੀਂ ਬਣਨੀ ਜੇ ਆਪਾਂ ਅੱਜ ਤੋਂ ਨਵੀਂ ਸਾਲ ਤੋਂ ਲਾਈਏ ਕਿ ਸਾਡੀ ਅੱਜ ਤੋਂ ਸਰਵਿਸ ਕਾਊਂਟ ਕੀਤੀ ਜਾਵੇ। ਨਹੀਂ, ਸਾਡੀ ਜਿਹੜੀ ਸਰਵਿਸ ਹੈ, ਸਾਡੀ ਸਰਵਿਸ ਜਿੱਥੋਂ ਸਾਡੀ ਜੁਆਇਨਿੰਗ ਹੋਈ ਸੀ, ਚਾਹੇ ਅਸੀਂ ਕੰਟਰੈਕਟ ਤੇ ਸੀ, ਪਰ ਸਾਡਾ ਕੰਮ ਤਾਂ ਸੇਮ ਸੀ ਨਾ। ਸਾਡਾ ਉਸ ਜਿਹੜੀ ਸਰਵਿਸ ਪੀਰੀਅਡ ਨੂੰ ਉਸੇ ਵਿੱਚ ਸਾਡਾ ਜੋੜ ਕੇ ਸਾਨੂੰ ਅੱਗੇ ਪ੍ਰਮੋਸ਼ਨਾਂ ਵੀ ਦਿੱਤੀਆਂ ਜਾਣ ਤੇ ਪ੍ਰੋਵੀਜ਼ਨ ਪੀਰੀਅਡ ਲਾਇਆ ਜਾਵੇ। ਇਹੀ ਸਾਡੀ ਜਿਹੜੀ ਮੇਨ ਡਿਮਾਂਡ ਹੈ।